ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਇੱਕ ਅਜਿਹਾ ਰਾਜ਼ ਸਾਂਝਾ ਕਰਨ ਆਇਆ ਹਾਂ, ਜੋ ਸਿਰਫ ਸ਼ਬਦਾਂ ਦਾ ਨਹੀਂ, ਸਿਰਫ ਗਿਆਨ ਦਾ ਨਹੀਂ, ਇਹ ਮੇਰੇ ਆਪਣੇ ਦਿਲ ਦਾ, ਮੇਰੇ ਆਪਣੇ ਜੀਵਨ ਦਾ ਤਜਰਬਾ ਹੈ। ਅਸੀਂ ਹਰ ਕੋਈ ਇਸ ਦੁਨੀਆ ਵਿੱਚ ਦੌੜ ਰਿਹਾ ਹਾਂ, ਕੋਈ ਪੈਸੇ ਲਈ, ਕੋਈ ਰੋਟੀ ਲਈ, ਕੋਈ ਆਪਣੇ ਬੱਚਿਆਂ ਦੇ ਭਵਿੱਖ ਲਈ, ਕੋਈ ਆਪਣੇ ਸੁਪਨੇ ਪੂਰੇ ਕਰਨ ਲਈ। ਪਰ ਇੱਕ ਗੱਲ ਪੱਕੀ ਹੈ, ਸਾਡੀ ਦੌੜ ਤਾਂ ਵਾਹਿਗੁਰੂ ਜੀ ਦੇ ਦਰ ਤੇ ਹੀ ਮੁੱਕਦੀ ਹੈ। ਅਸੀਂ ਸੋਚਦੇ ਹਾਂ ਕਿ ਪੈਸਾ ਸਿਰਫ ਮਿਹਨਤ ਨਾਲ ਆਉਂਦਾ ਹੈ। ਹਾਂ, ਮਿਹਨਤ ਬਿਨਾਂ ਪੈਸਾ ਨਹੀਂ ਆਉਂਦਾ, ਪਰ ਕਈ ਵਾਰੀ ਅਜਿਹਾ ਹੁੰਦਾ ਹੈ ਕਿ ਬੰਦਾ ਮਿਹਨਤ ਕਰਦਾ ਹੈ, ਫਿਰ ਵੀ ਉਸਦੇ ਹੱਥ ਖਾਲੀ ਰਹਿੰਦੇ ਹਨ। ਕਿਉਂ? ਕੀ ਵਾਹਿਗੁਰੂ ਜੀ ਨੇ ਕਿਸੇ ਦੇ ਨਸੀਬ ਵਿੱਚ ਘੱਟ ਲਿਖ ਦਿੱਤਾ ਹੈ? ਨਹੀਂ ਜੀ, ਅਜਿਹਾ ਕੁਝ ਨਹੀਂ, ਵਾਹਿਗੁਰੂ ਜੀ ਦੇ ਖਜ਼ਾਨੇ ਵਿੱਚ ਘਾਟਾ ਨਹੀਂ। ਪਰ ਕਈ ਵਾਰ ਸਾਡੇ ਕਰਮ, ਸਾਡਾ ਮਨ ਤੇ ਸਾਡੀ ਸੋਚ, ਇਹਨਾਂ ਵਿੱਚ ਅਜਿਹੇ ਬੰਧਨ ਪੈ ਜਾਂਦੇ ਹਨ ਜੋ ਰੁਕਾਵਟ ਬਣ ਜਾਂਦੇ ਹਨ। ਮੈਂ ਵੀ ਇੱਕ ਵਕਤ ਅਜਿਹੀ ਹਾਲਾਤਾਂ ਵਿੱਚ ਸੀ, ਪੈਸਾ ਆਉਂਦਾ ਸੀ ਪਰ ਰੁਕਦਾ ਨਹੀਂ ਸੀ। ਆਮਦਨ ਸੀ ਪਰ ਕਦੇ ਸੁੱਖ ਸੰਤੋਖ ਨਹੀਂ ਸੀ। ਉਸੇ ਵੇਲੇ ਮੇਰੀ ਜ਼ਿੰਦਗੀ ਵਿੱਚ ਇੱਕ ਬਜ਼ੁਰਗ ਸਿੰਘ ਆਏ, ਚਿਹਰੇ ਤੇ ਸ਼ਾਂਤੀ, ਅੱਖਾਂ ਵਿੱਚ ਚਮਕ ਤੇ ਬੋਲਾਂ ਵਿੱਚ ਵਾਹਿਗੁਰੂ ਜੀ ਦਾ ਪਿਆਰ। ਉਹਨਾਂ ਮੈਨੂੰ ਕਿਹਾ, ਪੁੱਤਰ, ਪੈਸਾ ਤਾਂ ਵਾਹਿਗੁਰੂ ਜੀ ਦਾ ਹੀ ਦਿੱਤਾ ਹੁੰਦਾ ਹੈ, ਪਰ ਉਹ ਪੈਸਾ ਸਹੀ ਤਰੀਕੇ ਨਾਲ, Barkat ਨਾਲ ਤੇ ਸ਼ਾਂਤੀ ਨਾਲ ਆਵੇ, ਇਸ ਲਈ ਅਰਦਾਸ ਕਰਨੀ ਪੈਂਦੀ ਹੈ। ਅਰਦਾਸ ਕੀ ਹੈ? ਅਰਦਾਸ ਇਹ ਸਿਰਫ ਮੰਗਣਾ ਨਹੀਂ। ਅਰਦਾਸ ਇਹ ਇੱਕ ਪਿਆਰ ਭਰੀ ਗੱਲਬਾਤ ਹੈ ਆਪਣੇ ਮਾਲਕ ਨਾਲ। ਅਰਦਾਸ ਇਹ ਉਹ ਪਲ ਹੈ ਜਦੋਂ ਤੂੰ ਆਪਣੀ ਹੰਕਾਰ, ਆਪਣੀ ਅਕਲ, ਆਪਣਾ ਅਹੰਕਾਰ ਸਭ ਕੁਝ ਛੱਡ ਕੇ ਸਿਰਫ ਕਹਿੰਦਾ ਹੈ, ਮਾਲਕ, ਮੈਂ ਤੇਰਾ ਹਾਂ, ਤੂੰ ਮੇਰਾ ਹੈ। ਤੁਸੀਂ ਵੀ ਸੋਚੋ ਜੀ, ਜਿਵੇਂ ਘਰ ਵਿੱਚ ਮਾਂ ਪਿਓ ਹਨ। ਬੱਚਾ ਜੇ ਪਿਆਰ ਨਾਲ ਕਹੇ, ਮਾਂ, ਮੈਨੂੰ ਭੁੱਖ ਲੱਗੀ ਹੈ, ਤਾਂ ਮਾਂ ਉਸ ਨੂੰ ਸਭ ਤੋਂ ਵਧੀਆ ਖਾਣਾ ਦੇਵੇਗੀ। ਪਰ ਜੇ ਬੱਚਾ ਚਿੜ ਕੇ ਗੁੱਸੇ ਨਾਲ ਕਹੇ, ਤੂੰ ਮੈਨੂੰ ਖਾਣਾ ਕਿਉਂ ਨਹੀਂ ਦਿੰਦੀ, ਤਾਂ ਮਾਂ ਨੂੰ ਵੀ ਦੁੱਖ ਹੋਵੇਗਾ। ਵਾਹਿਗੁਰੂ ਜੀ ਨਾਲ ਵੀ ਅਰਦਾਸ ਇਸੇ ਤਰੀਕੇ ਨਾਲ ਹੁੰਦੀ ਹੈ। ਜਦੋਂ ਅਸੀਂ ਪਿਆਰ ਨਾਲ, ਸ਼ੁਕਰ ਨਾਲ, ਭਰੋਸੇ ਨਾਲ ਅਰਦਾਸ ਕਰਦੇ ਹਾਂ, ਮਾਲਕ ਆਪਣੇ ਖਜ਼ਾਨੇ ਦੇ ਦਰਵਾਜ਼ੇ ਖੋਲ੍ਹ ਦਿੰਦਾ ਹੈ। ਪੈਸੇ ਦੀ ਰੁਕਾਵਟ ਕਿਉਂ ਆਉਂਦੀ ਹੈ? ਕਰਮਾਂ ਦੇ ਕਾਰਨ। ਕਈ ਵਾਰ ਪਿਛਲੇ ਕਰਮਾਂ ਦਾ ਪ੍ਰਭਾਵ ਹੁੰਦਾ ਹੈ। ਮਨ ਦੀ ਤੰਗੀ, ਜੇ ਮਨ ਵਿੱਚ ਹਰ ਵੇਲੇ ਡਰ, ਨਿਰਾਸ਼ਾ ਤੇ ਸ਼ੱਕ ਹੋਵੇ, ਤਾਂ ਰੁਕਾਵਟ ਆਉਂਦੀ ਹੈ। ਸ਼ੁਕਰ ਨਾ ਕਰਨਾ, ਵਾਹਿਗੁਰੂ ਜੀ ਦੇ ਦਿੱਤੇ ਦਾ ਸ਼ੁਕਰ ਨਾ ਕਰਨ ਨਾਲ ਵੀ Barkat ਘਟਦੀ ਹੈ। ਇਸੇ ਲਈ ਮੈਂ ਤੁਹਾਨੂੰ ਇੱਕ ਅਜਿਹੀ ਅਰਦਾਸ ਸਿਖਾਉਣ ਲੱਗਾ ਹਾਂ, ਜੋ ਮੇਰੇ ਆਪਣੇ ਜੀਵਨ ਵਿੱਚ ਚਮਤਕਾਰ ਲਿਆਈ। ਇਹ ਕੋਈ ਵੱਡੀ ਪੁਸਤਕ ਦੀ ਲਾਈਨ ਨਹੀਂ, ਕੋਈ ਲੰਬਾ ਪਾਠ ਨਹੀਂ, ਇਹ ਇੱਕ ਸੱਚੀ, ਦਿਲੋਂ ਨਿਕਲਦੀ ਬਾਤ ਹੈ, ਜੋ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਪੈ ਕੇ ਕਹਿਣੀ ਹੈ।
ਅਰਦਾਸ ਦਾ ਤਰੀਕਾ। ਪਹਿਲਾ ਪੱਧਰ, ਸਵੇਰ ਜਦੋਂ ਅੱਖ ਖੁੱਲੇ, ਵਾਹਿਗੁਰੂ ਜੀ ਦਾ ਨਾਮ ਲਓ, ਵਾਹਿਗੁਰੂ ਵਾਹਿਗੁਰੂ ਤਿੰਨ ਵਾਰ। ਆਪਣੇ ਦਿਲ ਵਿੱਚ ਉਹ ਚਿੱਤਰ ਲਿਆਓ ਕਿ ਵਾਹਿਗੁਰੂ ਜੀ ਤੁਹਾਡੇ ਸਾਹਮਣੇ ਖੜੇ ਹਨ। ਹੱਥ ਜੋੜ ਕੇ ਕਹੋ, ਵਾਹਿਗੁਰੂ ਜੀ, ਤੂੰ ਮੇਰੇ ਘਰ ਵਿੱਚ ਬਰਕਤ ਭਰ ਦੇ, ਪੈਸੇ ਦੇ ਨਾਲ ਨਾਲ ਸੁੱਖ, ਸਿਹਤ ਤੇ ਸ਼ਾਂਤੀ ਵੀ ਦੇ। ਫਿਰ ਆਪਣੇ ਕਰਮਾਂ ਲਈ ਸ਼ੁਕਰ ਕਰੋ, ਜੋ ਕੁਝ ਹੈ ਉਹ ਵਾਹਿਗੁਰੂ ਜੀ ਦਾ ਹੀ ਦਿੱਤਾ ਹੈ। ਮੇਰੇ ਪਿੰਡ ਵਿੱਚ ਇੱਕ ਭੈਣ ਜੀ ਸੀ, ਉਹ ਹਰ ਰੋਜ਼ ਇਸ ਤਰੀਕੇ ਨਾਲ ਅਰਦਾਸ ਕਰਦੀ ਸੀ। ਘਰ ਵਿੱਚ ਹਾਲਾਤ ਕਾਫੀ ਤੰਗ ਸਨ, ਪਰ ਕੁਝ ਮਹੀਨੇ ਬਾਅਦ ਉਸਦੇ ਪਤੀ ਨੂੰ ਚੰਗੀ ਨੌਕਰੀ ਮਿਲ ਗਈ, ਘਰ ਵਿੱਚ ਖੁਸ਼ਹਾਲੀ ਆ ਗਈ। ਉਹ ਕਹਿੰਦੀ ਸੀ, ਪੈਸਾ ਤਾਂ ਆਉਂਦਾ ਜਾਂਦਾ ਹੈ, ਪਰ ਅਰਦਾਸ ਨੇ ਮੇਰੇ ਘਰ ਵਿੱਚ ਬਰਕਤ ਲਿਆਈ ਹੈ। ਅਰਦਾਸ ਦਾ ਦੂਜਾ ਪੱਧਰ, ਦਿਲ ਦੀ ਸਾਫ਼ੀ ਤੇ ਇਰਾਦਾ। ਅਰਦਾਸ ਸਿਰਫ ਬੋਲ ਨਹੀਂ, ਇਹ ਉਹ ਲਹਿਰ ਹੈ ਜੋ ਦਿਲ ਦੇ ਅੰਦਰੋਂ ਵਾਹਿਗੁਰੂ ਜੀ ਵੱਲ ਚੜ੍ਹਦੀ ਹੈ। ਜੇ ਅਰਦਾਸ ਦੇ ਵੇਲੇ ਦਿਲ ਵਿੱਚ ਕੋਈ ਈਰਖਾ, ਨਫ਼ਰਤ ਜਾਂ ਕਿਸੇ ਦਾ ਬੁਰਾ ਚਾਹਨਾ ਹੋਵੇ, ਤਾਂ ਉਹ ਲਹਿਰ ਕੱਚੀ ਰਹਿੰਦੀ ਹੈ, ਰੱਬ ਤੱਕ ਨਹੀਂ ਪਹੁੰਚਦੀ। ਇਸ ਲਈ ਦੂਜੇ ਪੱਧਰ ਤੇ ਜਦੋਂ ਤੂੰ ਵਾਹਿਗੁਰੂ ਜੀ ਅੱਗੇ ਖੜਾ ਹੋਵੇਂ, ਆਪਣੇ ਦਿਲ ਨੂੰ ਹੌਲੇ-ਹੌਲੇ ਖਾਲੀ ਕਰ। ਕਿਸੇ ਦਾ ਬੁਰਾ ਨਾ ਸੋਚ। ਜੋ ਵੀ ਤੈਨੂੰ ਦੁੱਖ ਦੇ ਗਿਆ, ਉਸ ਨੂੰ ਵੀ ਵਾਹਿਗੁਰੂ ਜੀ ਦੇ ਹਵਾਲੇ ਕਰ ਦੇ। ਆਪਣੇ ਆਪ ਨੂੰ ਇੱਕ ਸਾਫ਼ ਪਿਆਲਾ ਬਣਾ, ਤਾਂ ਕਿ ਮਾਲਕ ਆਪਣੀ ਬਰਕਤ ਉਸ ਵਿੱਚ ਭਰ ਸਕੇ। ਇੱਕ ਵਾਰੀ ਮੇਰੇ ਕੋਲ ਇੱਕ ਨੌਜਵਾਨ ਆਇਆ, ਕਹਿੰਦਾ, ਵੀਰ ਜੀ, ਮੈਂ ਹਰ ਰੋਜ਼ ਅਰਦਾਸ ਕਰਦਾ ਹਾਂ, ਫਿਰ ਵੀ ਪੈਸਾ ਨਹੀਂ ਰੁਕਦਾ। ਮੈਂ ਪੁੱਛਿਆ, ਕੀ ਅਰਦਾਸ ਤੋਂ ਪਹਿਲਾਂ ਕਿਸੇ ਲਈ ਗੁੱਸਾ, ਚਿੜ ਜਾਂ ਦੁੱਖ ਰੱਖਦਾ ਹੈ? ਉਸਨੇ ਚੁੱਪ ਕਰਕੇ ਹਾਂ ਕਰ ਦਿੱਤੀ। ਮੈਂ ਕਿਹਾ, ਜਦ ਤੱਕ ਤੂੰ ਦਿਲ ਵਿੱਚ ਕਿਸੇ ਲਈ ਕਾਲਾ ਕੋਨਾ ਰੱਖੇਗਾ, ਤਦ ਤੱਕ ਬਰਕਤ ਦਾ ਚਾਨਣ ਤੇਰੇ ਘਰ ਵਿੱਚ ਪੂਰੀ ਤਰ੍ਹਾਂ ਨਹੀਂ ਆ ਸਕਦਾ। ਅਰਦਾਸ ਦਾ ਤੀਜਾ ਪੱਧਰ, ਸ਼ੁਕਰਾਨਾ। ਸ਼ੁਕਰਾਨਾ ਬਰਕਤ ਦੀ ਕੁੰਜੀ ਹੈ। ਪੈਸਾ, ਸੁੱਖ, ਸਿਹਤ, ਇਹ ਸਭ ਵਾਹਿਗੁਰੂ ਜੀ ਦੇ ਦਿੱਤੇ ਹਨ। ਜੇ ਤੂੰ ਮਿਲੇ ਹੋਏ ਦਾ ਸ਼ੁਕਰ ਨਹੀਂ ਕਰਦਾ, ਤਾਂ ਮਾਲਕ ਵੀ ਅਗਲੀ ਵਾਰੀ ਘੱਟ ਦੇ ਸਕਦਾ ਹੈ। ਇਸ ਲਈ ਤੀਜੇ ਪੱਧਰ ਤੇ ਹਮੇਸ਼ਾ ਅਰਦਾਸ ਦੇ।